ਅੱਜ ਮਿਤੀ 3/2/24 ਨੂੰ ਸਰਦਾਰ ਨਿਰਭੈ ਸਿੰਘ ਵਾਸੀ ਕੋਟਦੁੰਨਾ, ਜ਼ਿਲ੍ਹਾ ਬਰਨਾਲਾ, ਇਹ ਭਾਨੇ ਦਾ ਚਾਚਾ ਹੈ।
ਚੁੱਪ ਚੁੱਪ।
ਜਿਹਨੇ ਇੱਕ ਦਰਖਾਸਤ ਆਪਾਂ ਉੱਦੇ ਦੇ ਦਿੱਤੀ ਸੀਗੀ ਵੀ ਸਾਡੇ ਤੇ ਝੂਠੇ ਭਾਈ ਮੁਕੱਦਮੇ ਦਰਜ ਕੀਤੇ ਗਏ ਆ, ਉਹ ਰੱਦ ਕੀਤੇ ਜਾਣ। ਉਹਦੇ ਆਧਾਰ ਦੇ ਉੱਤੇ ਅੱਜ ਜਿਹੜਾ ਫੈਸਲਾ ਹੋਇਆ ਹੈ, ਇਹ ਫੈਸਲਾ ਇਹ ਹੋਇਆ ਹੈ ਵੀ ਭਾਈ 6 ਦਿਨਾਂ ਦੇ ਵਿੱਚ ਵਿੱਚ ਭਾਨਾ ਸਿੰਘ ਸਿੱਧੂ ਨੂੰ ਛੱਡਿਆ ਜਾਊਗਾ। ਸੁਣ ਲਓ, ਸੁਣ ਲਓ। ਬਹੁਤ ਜ਼ਿਆਦਾ ਨੌਜਵਾਨਾਂ ਦਾ ਮੈਨੂੰ ਸਵਾਲ ਸੀ ਕਿ ਭਾਈ ਅੱਜ ਕਿਉਂ ਨਹੀਂ?
ਹਾਂ।
ਤਾਂ ਉਹਦੇ ਮੈਂ ਜਵਾਬ ਦੇਣ ਲੱਗਿਆ। ਉਹ ਚ ਜੇ ਤਾਂ ਮਦਈ ਹੁੰਦੀ ਪੁਲਿਸ, ਤਾਂ ਨਾਲ ਦੀ ਨਾਲ ਇਹ ਕੈਂਸਲ ਕਰਕੇ ਤੇ ਅੱਜ ਹੀ ਛੱਡ ਦਿੰਦੇ। ਮਦਈ ਨੇ ਪ੍ਰਾਈਵੇਟ ਬੰਦੇ, ਜਿਹੜਾ ਕਹਿੰਦਾ ਕੋਈ ਜਿਹੜੀ ਚੈਨੀ ਖੋਹੀ ਹੈ, ਬੇਸ਼ੱਕ ਖੜੇ ਪੁਲਿਸ ਨੇ ਕੀਤੇ ਆ, ਸਰਕਾਰ ਨੇ ਕੀਤੇ ਆ। ਮਦਈ ਹੈ ਜਿਹੜਾ ਕਹਿੰਦਾ 10,000 ਰੁਪਇਆ ਉੱਥੇ ਫਿਰੌਤੀ ਲਈ ਹੈ। ਉਹਨਾਂ ਵੱਲੋਂ ਕਾਨੂੰਨੀ ਪ੍ਰਕਿਰਿਆ 'ਚ ਲਿਆ ਕੇ ਪੜਤਾਲ ਕਰਕੇ ਉਹਨੂੰ ਇਹਨਾਂ ਨੇ ਆਪਾਂ ਤੋਂ 9 ਤਰੀਕ ਜੀ, 9 ਤਰੀਕ ਤੱਕ ਦਾ ਸਮਾਂ ਮੰਗਿਆ ਵੀ ਹੈ ਜੀ, 10 ਕੱਲ੍ਹ ਨੂੰ ਐਤਵਾਰ ਹੈ।
10 ਤਰੀਕ ਤੱਕ।
10 ਤਰੀਕ ਤੱਕ ਦਾ ਸਮਾਂ ਮੰਗਿਆ ਵੀ 10 ਤਰੀਕ ਤੱਕ ਅਸੀਂ ਉਹਦੀ ਰਿਹਾਈ ਜਿਹੜੀ ਉਹ ਯਕੀਨੀ ਬਣਾ ਦਿਆਂਗੇ। ਸਹਿਮਤ ਹੋ ਬਾਈ?
ਯਕੀਨੀ ਕਿਆ ਕੋਈ ਲਿਖ ਕੇ
ਗੱਲ ਵੀ ਨਹੀਂ ਸੁਣਦੇ।
ਬਾਈ ਨੇ ਕਿਹਾ ਧਿਆਨ ਨਾਲ ਸੁਣ ਲਓ।
ਇਕੱਠ ਤੇ ਮੈਂ ਖੜਾ ਵੀ ਆ, ਭੱਜ ਗਿਆ।
ਉਹ ਬਾਈ ਆ ਥੱਲੇ ਕਰਦਾ
ਨਹੀਂ, ਮੈਂ ਭੱਜ ਗਿਆ ਕਿਤੇ? ਮੈਂ ਖੜਾ ਹੀ ਆ ਯਾਰ। ਗੱਲ ਤਾਂ ਸੁਣ ਲਓ।
ਥੱਲੇ ਕਰਦਾ ਵੀਰੇ।
ਘਰਾਂ ਦੇ ਨਜ਼ਰਬੰਦ ਹੋ ਗਏ, ਮੈਂ ਵੀ ਹੋ ਸਕਦਾ ਸੀਗਾ, ਮੈਂ ਵੀ ਕਹਿੰਦਾ ਮੈਨੂੰ ਫੜ ਲਿਆ, ਪਰ ਮੇਰਾ ਸਹੀ ਧੰਨਵਾਦ ਕਰਨ ਜੇ ਛੋਟੀ ਹੈ ਉਹ ਵੀ ਕਮਾਲ ਕਰਦਾ, ਮੇਰੀ ਗੱਲ ਪਈ ਜਾਂਦੇ ਯਾਰ। ਮੈਂ ਗੱਲ ਜਿਹੜੀ ਗੱਲ ਦੇਖ, ਜਿਹੜੀ ਗੱਲ ਕਾਨੂੰਨੀ ਪ੍ਰਕਿਰਿਆ ਚ ਆ ਕੇ ਛੱਡਿਆ ਜਾਊਗਾ, ਮੰਨ ਲਓ ਇਹ 10 ਨੂੰ ਨਹੀਂ ਵੀ ਛੱਡਦੇ, ਇਹ ਭਰੋਸਾ ਦੇ ਕੇ ਆਪਾਂ ਨੂੰ ਮੁੱਕਰ ਜਾਂਦੇ ਆ, ਫਿਰ ਕੀ, ਕਿੱਧਰ ਗਈ ਫਿਰ ਗੱਲ? ਆਪਾਂ ਮਰ ਗਏ ਕਿ ਇੱਥੇ, ਜਾਂ ਇਹ ਭੱਜ ਗਏ, ਜਾਂ ਧਰਤੀ ਭੱਜ ਗਈ, ਜਾਂ ਸੜਕਾਂ ਰੇਲ ਦੀਆਂ ਲੀਹਾਂ ਭੱਜ ਗਈਆਂ, ਜਾਂ ਮੁੱਖ ਮੰਤਰੀ ਦੀ ਕੋਠੀ ਭੱਜ ਗਈ ਕਿਸੇ ਪਾਸੇ? ਜੇ ਬਾਈ ਮੇਰੀ ਗੱਲ ਸੁਣ ਲਓ, ਆਪਾਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਸੀ ਵੀ ਨੌਜਵਾਨਾਂ, ਮੈਂ ਮੰਨਦਾ ਤੁਹਾਡੇ ਜੋਸ਼ ਨੂੰ, ਭਾਵਨਾਵਾਂ ਨੂੰ ਸਮਝਦਾ, ਕਦਰ ਕਰਦਾ, ਦਿਲੋਂ ਇੱਜ਼ਤ ਕਰਦਾ। ਬਾਈ ਮੇਰੀ ਗੱਲ ਸੁਣੋ, ਮੈਥੋਂ ਵਾਧੇ ਘਾਟੇ ਵੱਧ ਘੱਟ ਬੋਲਿਆ ਗਿਆ ਹੋਊ। ਤੁਸੀਂ ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜਾਉਣ ਵਾਲੇ ਨੌਜਵਾਨ ਆ, ਆਉਨੇ ਹੋ, ਧੰਨਵਾਦ ਹੈ ਤੁਹਾਡਾ, ਜਾਨ ਦੇਣ ਤੱਕ ਜਾਂਦੇ ਹੋ, ਪਰ ਮੈਂ ਤੁਹਾਡੇ ਲਈ ਕਦੇ ਵੀ ਗਲਤ ਫੈਸਲਾ ਨਹੀਂ ਕਰੂੰਗਾ। ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਯਾਰ।
ਤੇਰੇ ਪੇ ਯਕੀਨ ਹੈ ਬਾਈ ਯਾਰ, ਤੇਰੇ ਪੇ ਯਕੀਨ ਹੈ।
ਹੈਂ?
ਤੇਰੇ ਪੇ ਯਕੀਨ ਹੈ।
ਯਕੀਨ ਹੈ ਨਾ ਤੇ? ਹਾਂ, ਹਾਂ। ਕੋਈ ਗੱਲ ਨਹੀਂ, ਫਿਰ ਦੱਸ ਕਿੱਧਰ ਗਈ, ਆਈ ਹੈ।
ਠੀਕ
ਆ। ਅਗਲੀ ਗੱਲ ਹੋਰ ਸੁਣ ਲਓ, ਜਿੰਨੇ ਆਣਗੇ ਜੇ ਕਰਦੇ ਬਾ ਠੀਕ ਹੈ।
ਜਿਹੜੀ ਉਹ ਯਾਰ ਸੁਣ ਲਓ, ਪੂਰੀ ਗੱਲ ਤਾਂ ਸੁਣ ਲਓ।
ਉਹ ਛੱਡਣਗੇ ਸਾਰਿਆਂ ਨੂੰ, ਪੂਰੀ ਗੱਲ ਨਹੀਂ ਸੁਣੀ।
ਜਿਹੜੇ ਨੁਕਸਾਨ ਦੀ ਭਰਪਾਈ ਹੋਈ ਹੈ, ਆਪਣਾ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਕਰਨਗੇ ਭਾਈ। ਇਹਨਾਂ ਨੇ ਇਹ ਵੀ ਭਰੋਸਾ ਦਿੱਤਾ, ਜਿਵੇਂ ਰਤਨਦੀਪ ਧਾਲੀਵਾਲ, ਉਹਦਾ ਮੋਬਾਈਲ ਅੱਜ ਤੋੜਿਆ ਗਿਆ। ਇਹ ਸਾਰੇ ਵੀਰੇ ਸਾਰੇ ਨਾ, ਜਿੰਨਾ ਚਿਰ ਆਪਣੇ ਕੋਲ ਸੁਨੇਹਾ ਨਹੀਂ ਨਾ ਆਉਂਦਾ ਵੀ ਸ਼ਰਤ ਤੇ ਜਾਂਦੇ ਨਹੀਂ। ਹੋਰ ਦੱਸ। ਹਾਂ, ਨਾਲ ਦੀ ਨਾਲ ਡੀਆਈਜੀ ਸਾਹਿਬ ਸੁਨੇਹਾ ਤੇ ਲਾਓ ਜੀ, ਬੰਦੇ ਨਾ ਛੱਡ ਦਿਓ। ਖੜ ਜਾਓ ਬਾਈ, ਖੜ ਜਾਓ। ਅਗਲੀ ਗੱਲ ਸੁਣ ਲਓ। ਇਹ ਜਿਹੜੀ ਗੱਲ ਤੇ ਪੇਚ ਫਸਿਆ ਸੀ, ਆਪਾਂ ਇਹ ਕਹਿੰਦੇ ਜ਼ਮਾਨਤ ਲਓ, ਆਪਾਂ ਕਹਿੰਦੇ ਨਹੀਂ ਲਾਉਣੀ, ਪਰਚੇ ਡਿਸਚਾਰਜ ਕਰੋ, ਕੈਂਸਲ ਕਰੋ। ਉਹ ਤੇ ਆਪਣੀ ਸਹਿਮਤੀ ਬਣੀ ਆ, ਬਿਨਾਂ ਸ਼ਰਤ ਰਿਹਾਈ ਹੋਈ ਆ। ਹੁਣ ਤੁਹਾਡੇ ਨਾਲ ਏਡੀਜੀਪੀ ਸਾਹਿਬ ਜਸਕਰਨ ਸਿੰਘ ਜੀ ਇਹ ਗੱਲਬਾਤ ਕਰਨਗੇ। ਤੁਸੀਂ ਧਿਆਨ ਨਾਲ ਮੇਰਾ ਵੀ 2 ਮਿੰਟ ਹੀ ਸੁਣਨਾ, 2 ਮਿੰਟ ਹੀ ਉਹਨੇ ਬੋਲਣਾ। ਉਸ ਤੋਂ ਬਾਅਦ 5-7 ਮਿੰਟ ਆਪਾਂ ਦੁਬਾਰਾ ਲਾਉਣੇ ਆ। ਉਸ ਤੋਂ ਬਾਅਦ ਆਪਣੀ ਜਿਹੜੀ ਅਗਲੀ ਕਾਰਵਾਈ ਤੁਹਾਨੂੰ ਦੱਸਦੇ ਆ।